ਕੱਲ ਸਾਡੇ ਥਾਣਾ ਨੰਬਰ ਅੱਠ ਦੇ ਵਿੱਚ ਸਾਨੂੰ ਇੱਕ ਵੱਡੀ ਰਿਕਵਰੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਇੱਕ ਪ੍ਰੋਕਲੇਮਡ ਜਿਹੜਾ ਹੈਬਿਚੁਅਲ ਅਫੈਂਡਰ ਸੀਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਆਲਰੇਡੀ ਦਰਜ ਸੀਗੇ, ਉਹਨੂੰ ਅਸੀਂ ਅਰੈਸਟ ਕੀਤਾ। ਇਹ ਵਿਅਕਤੀ ਜਿਹੜਾ ਹੈ, ਇਹ ਭੋਲੇ ਭਾਲੇ ਵਿਅਕਤੀਆਂ ਦੇ ਨਾਲ ਠੱਗੀ ਕਰਦਾ ਸੀ। ਠੱਗੀ ਦਾ ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਏ ਟੀ ਐਮ ਕਾਰਡਸ, ਜਦੋਂ ਭੋਲੇ ਭਾਲੇ ਲੋਕ ਆਪਣਾ ਕਾਰਡ ਤੋਂ ਪੈਸੇ ਵਿਡਰਾਅ ਕਰਨ ਆਉਂਦੇ ਸੀਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਾਰਡ ਦੇ ਸਵੈਪ ਕਰ ਲੈਂਦਾ ਸੀਗਾ। ਉਹਨਾਂ ਨੂੰ ਜਦੋਂ ਕਿਸੇ ਨੂੰ ਨਹੀਂ ਚਲਾਉਣਾ ਆਉਂਦਾ ਤੇ ਉਹਨਾਂ ਨੂੰ ਦੱਸ ਕੇ ਕਿ ਮੈਂ ਤੁਹਾਡੀ ਮਦਦ ਕਰਦਾ ਵਾਂ, ਤੇ ਉਹਦਾ ਕਲੋਨ ਬਣਾ ਕੇ ਉਹਨਾਂ ਨਾਲ ਚਾਰ ਸੌ ਵੀਹ ਠੱਗੀ ਮਾਰਦਾ ਸੀਗਾ।
ਏਟੀਐਮ ਕਾਰਡਾਂ ਦੀ ਧੋਖੇ ਨਾਲ ਅਦਲਾ ਬਦਲੀ ਕਰਕੇ ਲੋਕਾਂ ਨਾਲ ਕਰਦੇ ਸਨ ਧੋਖਾਧੜੀ ਤੇ ਆਖਿਰ ਚੜ੍ਹ ਗਏ ਪੁਲਿਸ ਦੇ ਅੜਿੱਕੇ। ਮੁਲਜ਼ਮਾਂ ਕੋਲੋਂ ਵੱਖ-ਵੱਖ ਬੈਂਕਾਂ ਦੇ ਬਾਈ ਏਟੀਐਮ ਕਾਰਡ ਵੀ ਕੀਤੇ ਪੁਲਿਸ ਨੇ ਬਰਾਮਦ। ਦੱਸ ਦਈਏ ਕਿ Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਭੈੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ Jalandhar ਪੁਲਿਸ ਨੇ ਧੋਖੇ ਨਾਲ ਏਟੀਐਮ ਕਾਰਡਾਂ ਦੀ ਅਦਲਾ ਬਦਲੀ ਕਰਨ ਵਾਲੇ ਇੱਕ ਵਿਅਕਤੀ ਨੂੰ ਵੱਖ-ਵੱਖ ਬੈਂਕਾਂ ਦੇ ਬਾਈ ਏਟੀਐਮ ਕਾਰਡਾਂ ਸਣੇ ਗ੍ਰਿਫਤਾਰ ਕੀਤਾ। ਫੜੇ ਗਏ ਦੋਸ਼ੀ ਦੀ ਪਹਿਚਾਣ ਦੀਪਕ ਕੁਮਾਰ ਉਰਫ ਸੋਨੂ, ਪੁੱਤਰ ਕਮਲੇਸ਼ਵਰ ਪਾਂਡੇ, ਵਾਸੀ ਬੀ ਐਕਸ ਬਾਰਾਂ ਸੌ ਇਕਤਾਲੀ ਚਾਰ, ਨੇੜੇ ਰਵਿਦਾਸ ਮੰਦਿਰ, ਲੰਮਾ ਪਿੰਡ, Jalandhar ਦੇ ਰੂਪ ਵਜੋਂ ਹੋਈ ਹੈ। ਦੋਸ਼ੀਆਂ ਪਾਸੋਂ ਬਾਈ ਏਟੀਐਮ ਕਾਰਡ ਕੀਤੇ ਹਨ ਬਰਾਮਦ, ਜਿਨ੍ਹਾਂ ਵਿੱਚ ਐਸਬੀਆਈ ਬੈਂਕ ਅਤੇ ਐਚਡੀਐਫਸੀ ਬੈਂਕ ਦੇ ਚਾਰ ਚਾਰ, ਸੈਂਟਰਲ ਬੈਂਕ ਆਫ ਇੰਡੀਆ ਦੇ ਤਿੰਨ, ਬੈਂਕ ਆਫ ਬੜੌਦਾ ਅਤੇ ਐਕਸਿਸ ਬੈਂਕ ਦੇ ਦੋ ਦੋ, ਯੂਨੀਅਨ ਬੈਂਕ ਦਾ ਇੱਕ ਇੱਕ, PNB bank, Canara bank, IFC bank, ICICI bank, Kotak Mahindra bank ਅਤੇ ਆਈਡੀਬੀਆਈ ਬੈਂਕ ਆਦਿ ਬੈਂਕਾਂ ਦੇ ਕਾਰਡ ਸ਼ਾਮਿਲ ਹਨ। ਧੋਖਾਧੜੀ ਦੀ ਪੂਰੀ ਖਬਰ ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze T V.
ਹਾਂਜੀ, ਕੱਲ੍ਹ ਸਾਡੇ ਥਾਣਾ ਨੰਬਰ ਅੱਠ ਦੇ ਵਿੱਚ ਸਾਨੂੰ ਇੱਕ ਵੱਡੀ ਰਿਕਵਰੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਇੱਕ ਪ੍ਰੋਕਲੇਮਡ ਜਿਹੜਾ ਹੈਬਿਚੁਅਲ ਅਫੈਂਡਰ ਸੀਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਆਲਰੇਡੀ ਦਰਜ ਸੀਗੇ, ਉਹਨੂੰ ਅਸੀਂ ਅਰੈਸਟ ਕੀਤਾ। ਇਹ ਵਿਅਕਤੀ ਜਿਹੜਾ ਹੈ, ਇਹ ਭੋਲੇ ਭਾਲੇ ਵਿਅਕਤੀਆਂ ਦੇ ਨਾਲ ਠੱਗੀ ਕਰਦਾ ਸੀ। ਠੱਗੀ ਦਾ ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਏ ਟੀ ਐਮ ਕਾਰਡਸ, ਜਦੋਂ ਭੋਲੇ ਭਾਲੇ ਲੋਕ ਆਪਣਾ ਕਾਰਡ ਤੋਂ ਪੈਸੇ ਵਿਡਰਾਅ ਕਰਨ ਆਉਂਦੇ ਸੀਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਾਰਡ ਦੇ ਸਵੈਪ ਕਰ ਲੈਂਦਾ ਸੀਗਾ। ਉਹਨਾਂ ਨੂੰ ਜਦੋਂ ਕਿਸੇ ਨੂੰ ਨਹੀਂ ਚਲਾਉਣਾ ਆਉਂਦਾ ਤੇ ਉਹਨਾਂ ਨੂੰ ਦੱਸ ਕੇ ਕਿ ਮੈਂ ਤੁਹਾਡੀ ਮਦਦ ਕਰਦਾ ਵਾਂ, ਤੇ ਉਹਦਾ ਕਲੋਨ ਬਣਾ ਕੇ ਉਹਨਾਂ ਨਾਲ ਚਾਰ ਸੌ ਵੀਹ ਠੱਗੀ ਮਾਰਦਾ ਸੀਗਾ ਤੇ ਉਹਨਾਂ ਦੇ ਪੈਸੇ ਕਢਵਾ ਲੈਂਦਾ ਸੀਗਾ। ਇਸੇ ਤਹਿਤ ਕੱਲ੍ਹ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਦੀਪਕ ਕੁਮਾਰ ਉਰਫ ਸੋਨੂ, ਜੋ ਕਿ ਗੁਰੂ ਰਵਿਦਾਸ ਮੰਦਿਰ, ਲੰਮਾ ਪਿੰਡ, Jalandhar ਦਾ ਰਹਿਣ ਵਾਲਾ ਹੈ, ਤੇ ਉੱਥੋਂ ਉਸ ਵਿਅਕਤੀ ਨੇ ਇੱਥੋਂ ਦੇ ਸਾਡੇ ਵਸਨੀਕ ਨੇ Jalandhar ਦੇ, ਜਿਨ੍ਹਾਂ ਨਾਲ ਇਹਨੇ ਏ ਟੀ ਐਮ ਦੇ ਰਾਹੀਂ ਉਹਨਾਂ ਦਾ ਐਕਸਚੇਂਜ ਕਰਕੇ ਉਹਨਾਂ ਨਾਲ ਅੱਸੀ ਹਜ਼ਾਰ ਰੁਪਏ ਦੀ ਠੱਗੀ ਮਾਰੀ ਸੀਗੀ। ਮੈਂ ਦੱਸਣਾ ਚਾਹਾਂਗਾ ਕਿ ਮੌਕੇ 'ਤੇ ਹੀ ਜਦੋਂ ਇਹ ਅਰੈਸਟ ਲਈ ਇਹਨੂੰ ਐਪਰੀਹੈਂਡ ਕੀਤਾ ਗਿਆ, ਇਹਦੇ ਕੋਲੋਂ ਬਾਈ ਏ ਟੀ ਐਮ ਕਾਰਡ recover ਹੋਏ ਨੇ, ਜਿਹੜੇ ਕਿ ਵੱਖ-ਵੱਖ ਬ੍ਰਾਂਚੇਸ ਦੇ ਨੇ, ਬੈਂਕ ਆਫ ਬੜੌਦਾ ਦੇ ਨੇ, ਐਸ ਬੀ I bank ਦੇ ਨੇ, H D F C bank ਦੇ ਨੇ, I D F C first bank ਦੇ ਨੇ। ਡਿਫਰੈਂਟ ਡਿਫਰੈਂਟ ਜਿਹੜੇ ਬੈਂਕਸ ਹੈਗੇ ਸੀਗੇ, ਉਹਨਾਂ ਦੇ ਇਹਨੇ ਕਲੋਨ ਕਰਕੇ ਜਿਹੜੇ ਏ ਟੀ ਐਮ ਕਾਰਡਸ ਆਪਣੇ ਕੋਲ ਰੱਖੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਇਹ ਜਿਹੜੇ ਵਿਅਕਤੀ ਜਿਨ੍ਹਾਂ ਨੂੰ ਏ ਟੀ ਐਮ ਦੀ ਚਲਾਉਣ ਦੇ ਸੰਬੰਧੀ ਪੂਰਨ ਜਾਣਕਾਰੀ ਨਹੀਂ ਸੀਗੀ, ਇਹ ਉਹਨਾਂ ਨੂੰ ਟਾਰਗੇਟ ਕਰਦਾ ਸੀਗਾ ਤੇ ਉਹਨਾਂ ਦੇ ਨਾਲ ਇਹ ਠੱਗੀ ਮਾਰਦਾ ਸੀਗਾ। ਇਹਦੇ ਨਾਲ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇਹਦੇ ਉੱਤੇ ਪਹਿਲਾਂ ਵੀ ਜਿਹੜੇ ਚਾਰ ਮੁਕੱਦਮੇ ਦਰਜ ਨੇ, ਜ- ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਸਿਮਿਲਰ ਚੋਰੀ ਤੇ ਇਹਨੇ ਠੱਗੀ ਵਾਲਾ ਇਹਦੇ ਤੇ ਮੁਕੱਦਮਾ ਦਰਜ ਹੈ, ਉਹ ਥਾਣਾ ਨੰਬਰ ਅੱਠ ਡਿਵੀਜ਼ਨ ਦਾ ਹੀ ਦਰਜ ਹੈ। ਫਿਰ ਇਹਦੇ ਤੇ ਇੱਕ- ਇੱਕ ਸੌ ਦਸ, ਇੱਕ ਸੌ ਇਕਵੰਜਾ ਦੇ ਤਹਿਤ ਵੀ ਕਾਰਵਾਈ ਕੀਤੀ ਗਈ। ਫਿਰ ਇਹਦੇ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਇਹ ਆਇਆ, ਜੀ ਆਰ ਪੀ ਥਾਣਾ Jalandhar, ਉਹਨਾਂ ਵੱਲੋਂ ਵੀ ਇਹਦੇ ਤੇ ਐਫ ਆਈ ਆਰ ਰਜਿਸਟਰ ਕਰਾਈ ਗਈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਥ- ਰਾਮਾ ਮੰਡੀ ਥਾਣੇ ਦੇ ਵਿੱਚ ਫਿਰ ਇਹਦੇ ਉੱਤੇ ਐਫ ਆਈ ਆਰ ਰਜਿਸਟਰ ਕਰਾਈ ਗਈ ਤੇ ਹੁਣ ਫਿਰ ਜਦੋਂ ਇਹ ਬੇਲ ਤੇ ਸੀਗਾ ਤੇ ਇਹਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਸੋ ਤਫਤੀਸ਼ ਨੂੰ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ ਤੇ ਤਫਤੀਸ਼ ਨੂੰ ਅੱਗੇ ਵਧਾਇਆ ਜਾਏਗਾ।